ਜਿਵੇਂ ਜਿਵੇਂ ਪੰਜਾਬ ਵਿੱਚ ਪਾਰਾ ਵੱਧਦਾ ਜਾ ਰਿਹਾ ਹੈ, ਤਿਵੇਂ ਤਿਵੇਂ ਲੋਕ ਸਭਾ ਚੋਣਾਂ ਨੂੰ ਲੈ ਕੇ ਰਾਜਨੀਤੀ ਵੀ ਗਰਮਾਉਂਦੀ ਜਾ ਰਹੀ ਹੈ, ਅਜਿਹੇ ਵਿੱਚ ਆਮ ਜਨਤਾ ਦੀ ਰਾਜਨੀਤਿਕ ਹਸਤੀਆਂ ਨਾਲ ਨਾਰਾਜ਼ਗੀ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ। ਅਜਿਹਾ ਹੀ ਇੱਕ ਮਾਮਲਾ ਖੰਨਾ ਤੋਂ ਸਾਹਮਣੇ ਆਇਆ ਹੈ, ਜਿੱਥੇ ਲਾਈਨਾਂ ਤੋਂ ਪਾਰ ਇਲਾਕੇ ਦੇ ਗੋਦਾਮ ਰੋਡ ਇਲਾਕੇ ਵਿੱਚ ਵਿਕਾਸ ਨਾ ਹੋਣ ਦੇ ਚਲਦਿਆਂ ਇਲਾਕਾ ਵਾਸੀਆਂ ਵੱਲੋਂ ਚੋਣਾਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਹੈ। ਇਸ ਮੌਕੇ ਇਲਾਕਾ ਨਿਵਾਸੀਆਂ ਨੇ ਕਿਹਾ ਕਿ ਉਹਨਾਂ ਤੋਂ ਨੇਤਾ ਵੋਟ ਮੰਗਣ ਤਾਂ ਆਉਂਦੇ ਨੇ, ਪਰ ਵਿਕਾਸ ਨਹੀਂ ਹੁੰਦਾ, ਜਿਸ ਕਾਰਨ ਉਹ ਚੋਣਾਂ ਦਾ ਬਾਈਕਾਟ ਕਰ ਰਹੇ ਹਨ।
ਸਮੱਸਿਆ ਇਹ ਹੈਗੀ ਵੀ ਜੀ ਕਿ ਅਸੀਂ ਪਿਛਲੇ 15 ਸਾਲਾਂ ਤੋਂ ਨਰਕ ਦੀ ਜ਼ਿੰਦਗੀ ਭੋਗ ਰਹੇ ਹਾਂ। ਹਰ ਵਾਰ ਆਉਂਦੇ ਆ ਲੀਡਰ, ਸਾਡੇ ਕੋਲੋਂ ਵੋਟਾਂ ਲੈ ਕੇ ਚਲੇ ਜਾਂਦੇ ਨੇਗੇ, ਉਸ ਤੋਂ ਬਾਅਦ ਸਾਡੀ ਕੋਈ ਸਾਰ ਨਹੀਂ ਲੈਂਦਾ। 15 ਸਾਲ ਤੋਂ ਤੁਸੀਂ ਸਾਡੀਆਂ ਗਲੀਆਂ ਦਾ ਹਾਲ ਦੇਖ ਲਓ, ਨਿਕਲਣਾ ਇੰਨਾ ਮੁਸ਼ਕਲ ਹੋ ਚੁੱਕਿਆ ਵਾ। ਹੁਣ ਅੱਗੇ ਬਾਰਿਸ਼ਾਂ ਆਉਣਗੀਆਂ ਤੇ ਬੱਚੇ ਸਕੂਲ ਨੂੰ ਜਾਂਦੇ ਆ, ਗਿਰਦੇ ਨੇਗੇ। ਕਈ ਬੰਦਿਆਂ ਦੀਆਂ ਲੱਤਾਂ ਲੁੱਤਾਂ ਟੁੱਟ ਚੁੱਕੀਆਂ ਗਿਰ ਗੁਰ ਕੇ ਇੱਥੇ, ਠੀਕ ਹੈ ਜੀ। ਤੇ ਮਤਲਬ ਕੋਈ ਸੁਣਵਾਈ ਨਹੀਂ। ਅਸੀਂ ਹਰ ਹਰ ਜਗ੍ਹਾ ਅਸੀਂ ਜਾ ਚੁੱਕੇ ਹਾਂ, ਹਰ ਜਗ੍ਹਾ ਤੇ ਅਸੀਂ ਲੈਟਰ ਦੇ ਚੁੱਕੇ ਹਾਂ। ਹਰ ਵਾਰ ਸਾਨੂੰ ਮਹੀਨਾ 2 ਮਹੀਨੇ ਦੀ ਕਹਿ ਦਿੰਦੇ ਨੇ ਵੀ 2 ਮਹੀਨੇ ਬਾਅਦ ਤੁਹਾਡਾ ਹੋ ਜਾਊਗਾ ਜੀ, ਬਣ ਜਾਊਗੀ। ਮਤਲਬ ਇੰਨੇ ਕੁ ਪਰੇਸ਼ਾਨ ਆ, ਅੱਕ ਕੇ ਮੁਹੱਲੇ ਵਾਲਿਆਂ ਨੇ ਸਾਰਿਆਂ ਨੇ ਏਕਾ ਕਰਕੇ ਇਹ ਕਿਹਾ ਹੈਗਾ ਕਿ ਅਸੀਂ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ, ਅਸੀਂ ਸਾਰੇ ਨੋਟਾਂ ਨੂੰ ਵੋਟ ਪਾਵਾਂਗੇ, ਠੀਕ ਹੈ ਜੀ। ਬਿਲਕੁਲ ਹੀ ਅਸੀਂ ਬਾਈਕਾਟ ਕਰ ਰਹੇ ਹਾਂ। ਸਾਡੀ ਗਲੀ ਦੇ ਵਿੱਚ ਕੋਈ ਵੀ ਲੀਡਰ ਕਿਸੇ ਵੀ ਪਾਰਟੀ ਦਾ ਵੋਟ ਮੰਗਣ ਵਾਸਤੇ ਨਾ ਆਵੇ।
ਮੇਰਾ ਜੀ ਨਿਖਿਲ ਸ਼ਰਮਾ ਜੀ।
ਅੱਛਾ ਸਰ, ਕੀ ਸਮੱਸਿਆ ਜਿਹੜਾ ਇੱਥੇ ਵੋਟਾਂ ਦਾ ਬਾਈਕਾਟ ਕੀਤਾ ਗਿਆ?
ਸਮੱਸਿਆ ਆਪਣੀ ਇਹੀ ਹੈ ਜੀ, ਅਸੀਂ 15 ਸਾਲ ਤੋਂ ਇਹੀ ਦੇਖਦੇ ਹਾਂ ਲਾਰੇ ਪਹਿਲਾਂ ਤਾਂ ਸਾਰੀ ਸਰਕਾਰਾਂ ਦੇ ਕਿ ਤੁਹਾਡੀ ਗਲੀ ਬਣ ਜੂਗੀ, ਸੀਵਰੇਜ ਦੀ ਸਮੱਸਿਆ ਹੱਲ ਹੋਊਗੀ। ਨਾ ਤਾਂ ਅੱਜ ਤੱਕ ਕਦੇ ਸੀਵਰੇਜ ਦੀ ਸਮੱਸਿਆ ਦਾ ਹੱਲ ਹੋਇਆ। ਐਮਸੀ ਕੋਲ ਜਾਓ, ਅੱਜ ਬਣਦੀ ਹੈ, ਕੱਲ੍ਹ ਬਣਦੀ ਹੈ, ਕੋਈ ਜਵਾਬ ਨਹੀਂ। ਐਮਐਲਏ ਕੋਲ ਜਾਓ, ਉਹਦਾ ਕੋਈ ਜਵਾਬ ਨਹੀਂ। ਈਓ ਕੋਲ ਗਏ ਹੈ, ਈਓ ਦਾ ਕੋਈ ਜਵਾਬ ਨਹੀਂ। ਸੀਐਮ ਤੱਕ ਨੂੰ ਅਸੀਂ ਮੇਲਾਂ ਵੀ ਪਾਈਆਂ ਨੇ, ਨਾ ਕੋਈ ਜਵਾਬ ਅੱਜ ਤੱਕ, ਨਾ ਕੋਈ ਆ ਕੇ ਖੜ੍ਹੇ ਆ। ਵੋਟਾਂ ਦੇ ਟਾਈਮ ਐ ਆਉਂਦੇ ਨੇ, ਵੋਟਾਂ ਲੈ ਕੇ ਆਪਣੇ ਘਰਾਂ 'ਚ ਵੜ ਜਾਂਦੇ ਨੇ ਜੀ।
ਇਹ ਕਿੰਨੇ ਕੁ ਇਲਾਕੇ ਦੀ ਸਮੱਸਿਆ ਹੈਗੀ ਹੈ ਜੀ?
ਇਹ ਸਾਰੀ ਇਲਾਕੇ ਦੀ, ਵਾਰਡ ਨੰਬਰ 4 ਦੀ ਸਾਰੀ ਹੀ ਗਲੀਆਂ, ਕੋਈ ਇੱਕ ਗਲੀ ਨਹੀਂ ਬਣੀ ਜੀ।
ਕਹਿੰਦੇ ਕੀ ਨੇ ਲੀਡਰ ਜਦੋਂ ਐਮਸੀ ਹੋ ਗਏ ਜਾਂ ਐਮਐਲਏ ਹੋ ਗਏ, ਕੀ ਕਹਿੰਦੇ ਕੀ ਨੇ?
ਕਹਿੰਦੇ ਤਾਂ ਬਸ ਉਹੀ ਜੀ, ਪਿੱਛੋਂ ਫੰਡ ਨਹੀਂ ਆਇਆ, ਗ੍ਰਾਂਟ ਨਹੀਂ ਆਈ ਹੈਗੀ, ਤੁਹਾਡੀ ਅੱਜ ਲੱਗਦੀ ਹੈ, ਕੱਲ੍ਹ ਲੱਗਦੀ ਹੈ, ਬਸ ਇਹੀ ਲਾਰੇ ਲਾ ਕੇ ਭੇਜ ਦਿੱਤਾ ਜਾਂਦਾ।
ਕਿੰਨੇ ਕੁ ਘਰ ਹੋਣਗੇ ਇਸ ਗਲੀ ਦੇ ਵਿੱਚ?
ਇਸ ਗਲੀ 'ਚ ਹੈਗੇ ਨੇ ਤਕਰੀਬਨ 50 ਤੋਂ 60 ਘਰ ਹੈਗੇ ਨੇ ਜੀ।
ਠੀਕ ਹੈ। ਇਹ ਇਕੱਲੀ ਇਸ ਗਲੀ ਨੇ ਬਾਈਕਾਟ ਕੀਤਾ ਜਾਂ ਆਲੇ ਦੁਆਲੇ ਸਾਰੇ ਏਰੀਏ ਨੇ?
ਨਹੀਂ, ਆਲੇ ਦੁਆਲੇ ਸਾਰੇ ਹੀ ਜੀ ਆਪਣੇ ਨਾਲ ਨੇ ਜੀ, ਕੱਲੀ ਇੱਕ ਗਲੀ ਨਹੀਂ ਹੈਗੀ, ਪੂਰਾ ਮਹੱਲਾ, ਪੂਰਾ ਵਾਰਡ ਆਪਣੇ ਨਾਲ ਹੈ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਜੀ, ਬਸ ਵੋਟ ਮੰਗਣ ਆਉਣ, ਜੇ ਵੋਟ ਮੰਗਣੀ ਹੈ ਪਹਿਲਾਂ ਆਪਣਾ ਕੰਮ ਕਰਾਉਣ, ਵੋਟ ਲੈ ਕੇ ਜਾਣ। ਕਿਸੇ ਪਾਰਟੀ ਨੂੰ ਅਸੀਂ ਵੋਟ ਨਹੀਂ ਪਾਉਣੀ, ਵੋਟ ਪਾਉਣੀ ਹੈ ਸਿਰਫ ਨੋਟਾਂ ਨੂੰ, ਬਸ।
ਮੇਰਾ ਨਾਂ ਕ੍ਰਿਸ਼ਨ ਹੈ ਜੀ।
ਤੇ ਕੀ ਸਮੱਸਿਆ ਆ ਰਹੀ ਹੈ ਇਸ ਅੰਦਰ?
ਸਮੱਸਿਆ ਤਕਰੀਬਨ ਸਾਡੀ ਉਮਰ ਹੁਣ 30 ਕੁ ਸਾਲ ਹੋ ਚੁੱਕੀ ਹੈ ਅਤੇ ਹਾਲਾਤ ਤਕਰੀਬਨ ਸ਼ੁਰੂ ਤੋਂ ਹੀ ਇਹੀ ਨੇ। ਮਤਲਬ ਪਹਿਲਾਂ ਇੱਥੇ ਖੇਤ ਹੁੰਦੇ ਸੀ, ਖੇਤਾਂ ਤੋਂ ਕਲੋਨੀ ਕੱਟੀ ਅਤੇ ਕੁਛ ਜਿੱਥੇ ਅਸੀਂ ਖੇਡਣ ਵੀ ਜਾਂਦੇ ਸੀ ਉੱਥੇ ਵੀ ਕਲੋਨੀ ਕੱਟੀ। ਉੱਥੇ ਕੁਛ ਇਸ ਤਰ੍ਹਾਂ ਦੇ ਲੋਕ ਜਿਵੇਂ ਕਹਿ ਲਓ ਬਈ ਜਿਵੇਂ ਵਕੀਲ ਟਾਈਪ ਜਾਂ ਜੱਜ ਟਾਈਪ ਉੱਥੇ ਬੰਦੇ ਆ ਕੇ ਵਸ ਗਏ, ਕੋਠੀਆਂ ਬਣ ਗਈਆਂ।
ਛੋਟੂ।
ਮਤਲਬ ਜਿਹੜੀ ਕਲੋਨੀ ਹਜੇ 5-10 ਸਾਲਾਂ 'ਚ ਵਸੀ ਆ, ਉੱਥੇ ਅੱਜ ਮਤਲਬ ਪੱਕੀ ਟਾਈਲਾਂ, ਲੋਕ ਟਾਈਲਾਂ ਲੱਗ ਚੁੱਕੀਆਂ ਨੇ। ਮਤਲਬ ਦੇਖਿਆ ਜਾਵੇ ਆਮ ਲੋਕ ਜਿਹੜੇ ਗਰੀਬ ਨੇ, ਜਿਹੜੇ ਮਿਹਨਤਕਸ਼ ਲੋਕ ਨੇ, 12-12 ਘੰਟੇ ਡਿਊਟੀਆਂ ਕਰਕੇ ਆਉਂਦੇ ਨੇ, ਮਤਲਬ ਉਹਨਾਂ ਦੇ ਗਲੀ ਦੀ, ਉਹਨਾਂ ਦੇ ਘਰ ਦੀ ਪੂਰੀ ਖਸਤਾ ਹਾਲਤ ਆ, ਹੈ ਨਾ। ਅਸੀਂ ਗਲੀ ਦੇ ਕੁਛ ਲੋਕ ਜਿਹੜੇ ਜਾਗਰੂਕ ਨੇ, ਉਹ ਚਾਹੁੰਦੇ ਨੇ ਬਈ ਇਸ ਨੂੰ ਬਦਲਿਆ ਜਾਵੇ, ਇਸ ਨਿਜ਼ਾਮ ਨੂੰ ਜਿਹੜਾ ਚੱਲ ਰਿਹਾ। ਮਤਲਬ ਇਹ ਕੋਈ ਹੁਣ ਨਹੀਂ, ਇਹ ਸਦੀਆਂ ਤੋਂ ਚੱਲਦਾ ਆ ਰਿਹਾ, ਸਦੀਆਂ ਤੋਂ ਲੋਕ ਸੰਘਰਸ਼ ਕਰਦੇ ਆ ਰਹੇ ਨੇ। ਸੰਘਰਸ਼ਾਂ ਦਾ ਮਤਲਬ ਲੋਕ ਇਕੱਠੇ ਹੋਏ ਨੇ, ਇਕਮੁੱਠ ਹੋਏ ਨੇ ਅਤੇ ਉਹ ਤੋਂ ਅੱਗੇ ਚਾਹੇ ਸਰਕਾਰਾਂ ਨੇ, ਚਾਹੇ ਰਾਜੇ ਰਜਵਾੜੇ ਨੇ, ਸਾਰੇ ਝੁਕੇ ਨੇ, ਲੋਕਾਂ ਨੇ ਆਪਣੇ ਹੱਕ ਹਾਸਲ ਕੀਤੇ ਨੇ। ਤਾਂ ਨਾ ਜ਼ਰੂਰਤ ਵੀ ਅੱਜ ਵੀ ਇਹੀ ਬਣਦੀ ਆ ਵੀ ਅਸੀਂ ਅੱਜ ਇਕੱਠੇ ਹੋਏ ਹਾਂ, ਅਸੀਂ ਅੱਜ ਸਾਰੇ ਲੀਡਰਾਂ ਦਾ ਬਾਈਕਾਟ ਕੀਤਾ। ਅਸੀਂ ਸੱਦਾ ਵੀ ਦੇ ਰਹੇ ਹਾਂ ਲੋਕਾਂ ਨੂੰ ਵੀ ਸਾਡੇ ਕੋਈ ਵੀ ਲੀਡਰ ਆ, ਚਾਹੇ ਆਮ ਆਦਮੀ ਪਾਰਟੀ ਦਾ, ਚਾਹੇ ਕਾਂਗਰਸ ਦਾ, ਚਾਹੇ ਅਕਾਲੀਆਂ ਦਾ, ਚਾਹੇ ਬੀਜੇਪੀ ਵਾਲਿਆਂ ਦਾ, ਮਤਲਬ ਸਾਰੇ ਇਹ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਇਹਨਾਂ ਦੀ ਇੱਕ ਨੀਤੀ ਆ ਵੀ ਫੁੱਟ ਪਾਓ ਤੇ ਰਾਜ ਕਰੋ। ਅਤੇ ਜ਼ਰੂਰਤ ਅੱਜ ਇਹ ਬਣ ਜਾਂਦੀ ਆ ਵੀ ਲੋਕ ਧਰਮ, ਜਾਤ, ਕੌਮ, ਰੰਗ, ਨਸਲ ਦੇ ਮਸਲਿਆਂ ਨੂੰ ਛੱਡ ਕੇ ਉਹ ਇਕਮੁੱਠ ਹੋਣ, ਹੈ ਨਾ, ਕਿਉਂਕਿ ਸਰਕਾਰ ਸੀਏਏ ਤਰ੍ਹਾਂ ਦਾ ਕਾਨੂੰਨ ਵੀ ਲੈ ਕੇ ਆ ਰਹੀ ਆ, ਹੈ ਨਾ, ਅਤੇ ਉਹਦੇ ਵਿੱਚ ਚਾਹੇ ਉਹ ਘੱਟ ਗਿਣਤੀ ਸਿੱਖ ਨੇ, ਚਾਹੇ ਮੁਸਲਮਾਨ ਨੇ, ਇਸ ਤਰ੍ਹਾਂ ਦੇ ਲੋਕ ਲਗਾਤਾਰ ਨੇ। ਦੂਜੀ ਸਾਰਿਆਂ ਨਾਲੋਂ ਪਹਿਲੀ ਗੱਲ ਜਿਹੜੀ ਫਿਰ ਜਿਹੜੇ ਇੱਥੇ ਲੋਕ ਰਹਿ ਰਹੇ ਨੇ ਵੀ ਇਹਨਾਂ ਦੀ ਮੁਸੀਬਤਾਂ ਦਾ ਹੱਲ, ਇਹ ਤਾਂ ਚਲੋ ਥੋੜ੍ਹੀ ਹੋਰ ਮੁਸੀਬਤਾਂ ਦੀ ਗੱਲਾਂ ਹੋ ਗਈਆਂ, ਵੀ ਜਿਹੜੇ ਹੁਣ ਫੌਰੀ ਜਿਹੜੇ ਕੰਮ ਹੁੰਦੇ ਨੇ, ਜਿਹੜੇ ਲੋਕਾਂ ਦਾ ਮਨੁੱਖੀ ਸੰਵਿਧਾਨਕ ਹੱਕ ਆ, ਹੈ ਨਾ, ਵੀ ਗਲੀ ਲੋਕਾਂ ਨੂੰ ਪੱਕੀ ਮਿਲਣ, ਇੱਥੇ ਸਟਰੀਟ ਲਾਈਟਾਂ ਦਾ ਪ੍ਰਬੰਧ ਹੋਵੇ, ਸੀਵਰੇਜ ਦਾ ਪ੍ਰਬੰਧ ਹੋਵੇ, ਇੱਥੇ ਪਾਰਕ ਹੋਣ। ਮਤਲਬ ਇੱਥੇ ਬੁਨਿਆਦੀ ਲੋੜਾਂ ਤੋਂ ਵੀ 75 ਸਾਲ ਦੀ ਆਜ਼ਾਦੀ ਤੋਂ 80 ਸਾਲ ਦੀ ਪ੍ਰੋਪਰਟੀ ਦੇ ਹਾਲਾਤ ਤਾਂ ਆਪਾਂ ਦੇਖ ਹੀ ਸਕਦੇ ਹਾਂ, ਇੱਥੇ ਕੁਛ ਨਹੀਂ ਪ੍ਰੋਪਰਟੀ ਦੇ ਹਾਲਾਤ।
ਪ੍ਰਾਪਰਟੀਆਂ ਦੇ ਕੀ ਹਾਲਾਤ ਨੇ?
ਇੱਥੇ ਮਤਲਬ ਕੋਈ ਵੀ ਕਿਸੇ ਦਾ ਵੀ ਇੱਥੇ ਰਿਸ਼ਤੇਦਾਰ ਰਹਿੰਦਾ, ਮਤਲਬ ਉਹ ਕਹਿੰਦਾ ਵੀ ਤੁਹਾਨੂੰ ਮਤਲਬ ਇਸ ਗਲੀ 'ਚ ਰਹਿਣ ਨੂੰ ਯਾਰ ਕਾਂਤ ਜੀ ਨਹੀਂ ਆਉਂਦੀ। ਮਤਲਬ ਇਸੇ ਲਈ ਅਸੀਂ ਆਪਣਾ ਗੁੱਸਾ ਜ਼ਾਹਿਰ ਕਰਦੇ ਹੋਏ ਇਸ ਲੀਡਰਾਂ ਦੇ ਬਾਈਕਾਟ ਦਾ ਅਸੀਂ ਐਲਾਨ ਕੀਤਾ ਅਤੇ ਅਸੀਂ ਨੋਟਾ ਬਟਨ ਚੁਣਿਆ ਵੀ ਅਸੀਂ ਜੇ ਵੋਟ ਪਾਵਾਂਗੇ ਤਾਂ ਅਸੀਂ ਨੋਟਾ ਨੂੰ ਹੀ ਪਾਵਾਂਗੇ।
हाँ भाई,
राजेश कुमार ठाकुर।
कहाँ के रहने वाले हो?
बिहार का।
पंजाब में कहाँ पर रहते हो?
यही है घर हमारे, आगे में ये रहा मकान।
2 नंबर गली। अच्छा, क्या समस्या क्या है?
2 नंबर गली है।
क्या समस्या,
हमारे गली में रोड नहीं बनता है।
कब से समस्या है ये?
ये समस्या तो 2-3 साल हो गए, ऐसे नहीं बनता है, कुछ भी नहीं।
अच्छा, अब वोट का बाइकाट करोगे?
हाँ, वोट का बाइकाट करता हूँ मैं, नहीं देना किसी को।
अगर कोई लीडर आया?
शेर नहीं, यहाँ ना बनता ही नहीं है कुछ। ये गली में ऐसे ही बेकार हैगा सब, चाहे प्रधान हो कोई भी हो, मुझे कोई टेंशन नहीं है, हमारे गली बनता नहीं है, इस वजह से मुझे मजबूरी है।
किसी को वोट नहीं दूंगा।
किसी को वोट नहीं देना मुझे।
ਇੱਥੇ ਸਾਡੀ ਗਲੀ 'ਚ ਬਹੁਤ ਜ਼ਿਆਦਾ ਸਮੱਸਿਆ ਹੈ, ਜਿੱਦਾਂ ਕਿ ਲੀਡਰ ਆਉਂਦੇ ਆ ਵੋਟਾਂ ਲੈਣ, ਹਰ ਸਾਲ ਆਉਂਦੇ ਆ, ਪਰ ਸਾਡੀ ਗਲੀ ਅੱਜ ਤੱਕ ਨਹੀਂ ਬਣਾਈ ਉਹਨਾਂ ਨੇ। ਇੰਨੇ ਲੋਕੀ ਖੱਜਲ ਖਰਾਬ ਹੁੰਦੇ ਆ। ਧਾਰਮਿਕ ਸਥਾਨ ਆਪਣੇ ਇੱਧਰ ਬਹੁਤ ਨੇ, ਦੋ ਤਿੰਨ ਸਕੂਲ ਲੱਗਦੇ ਨੇ, ਬੱਚੇ ਡਿੱਗਦੇ ਨੇ ਸਕੂਲ, ਜਦੋਂ ਮੀਂਹ ਪੈਂਦਾ ਹੈ ਇੰਨਾ ਚਿੱਕੜ ਹੋ ਜਾਂਦਾ, ਗਾਰਾ ਹੋ ਜਾਂਦਾ ਹੈ। ਬਜ਼ੁਰਗ ਜਿਹੜੇ ਲੰਘਦੇ ਆ ਉਹਨਾਂ ਨੂੰ ਵੀ ਬਹੁਤ ਤਕਲੀਫ ਹੁੰਦੀ ਆ ਲੰਘਣ ਵਿੱਚ। ਇਸ ਕਰਕੇ ਅਸੀਂ ਇਹੀ ਕਵਾਂਗੇ ਲੀਡਰਾਂ ਨੂੰ ਕਿ ਤੁਸੀਂ ਵੋਟਾਂ ਲੈਣ ਤਾਂ ਆ ਜਾਂਦੇ ਆ, ਪਰ ਸਾਡੀ ਗਲੀ ਕਿਉਂ ਨਹੀਂ ਬਣਾਉਂਦੇ ਹੈਗੇ ਹਰ ਵਾਰੀ? ਹੁਣ ਗਲੀ ਦੇ ਜਿੰਨੇ ਵੀ ਮੈਂਬਰ ਨੇ, ਸਾਰੇ ਨਿਵਾਸੀ, ਸਟਾਫ ਜੋ ਵੀ ਹੈ, ਇਕੱਠੇ ਹੋਏ ਨੇ। ਉਹਨਾਂ ਨੇ ਇਹੀ ਸਲਾਹ ਕੀਤੀ ਹੈ ਕਿ ਅਸੀਂ ਵੋਟਾਂ ਲੀਡਰਾਂ ਦਾ ਐਤਕੀ ਬਾਈਕਾਟ ਕਰਾਂਗੇ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਹੈਗੀ, ਕਿ ਗਲੀ ਤਾਂ ਸਾਡੀ ਬਣਾਉਂਦੇ ਨਹੀਂ ਹੈਗੇ, ਤਾਂ ਕਰਕੇ।
ਕਿੱਦਾਂ ਦੀਆਂ ਸਮੱਸਿਆ ਆ ਰਹੀਆਂ ਨੇ? ਜਿੱਦਾਂ ਕੋਈ ਰਿਸ਼ਤੇਦਾਰ ਵਗੈਰਾ ਆਉਂਦੇ ਨੇ ਇੱਥੇ ਤੁਹਾਡੇ ਕੋਲ?
ਹਾਂਜੀ, ਰਿਸ਼ਤੇਦਾਰ ਆਉਂਦੇ ਨੇ। ਹੁਣ ਜਿੱਦਾਂ ਕਿਸੇ ਮੁੰਡੇ ਦਾ ਜਾਂ ਕੁੜੀ ਦਾ ਆਪਾਂ ਰਿਸ਼ਤਾ ਕਰਨਾ ਹੁੰਦਾ ਹੈ, ਰਿਸ਼ਤਾ ਨਹੀਂ ਹੁੰਦਾ, ਗਲੀ ਨੂੰ ਦੇਖ ਕੇ ਰਸਤੇ 'ਚੋਂ ਹੀ ਮੁੜ ਜਾਂਦੇ ਨੇ।
ਨੂੰ ਇਸ ਮੁਹੱਲੇ ਦੇ ਵਿੱਚ ਬਹੁਤ ਪ੍ਰੋਬਲਮਾਂ ਨੇ। ਸਾਨੂੰ ਲੰਘਣ ਨੂੰ ਕੋਈ ਰਸਤਾ ਨਹੀਂ, ਠੀਕ ਹੈ ਨਾ? ਜਦ ਇੱਥੇ ਮੀਂਹ ਆ ਜਾਂਦਾ, ਸਾਡੇ ਤਾਂ ਨਿਆਣੇ ਵੀ ਔਖੇ ਨੇ ਸਕੂਲ ਛੱਡ ਕੇ ਕਿੱਥੇ, ਸਾਡੇ ਤਾਂ ਨਿਆਣੇ ਗਿਰ ਗਿਰ ਜਾਂਦੇ ਨੇ। ਕੋਈ ਸਾਨੂੰ ਇੱਥੇ ਕੋਈ ਸਾਡੀ ਸਮੱਸਿਆ ਹੱਲ ਨਹੀਂ ਕਰਦਾ। ਸਾਡੇ ਇੱਥੇ ਪਾਣੀ ਦਾ ਬਹੁਤ ਨਿਕਾਲ ਨਹੀਂ ਕਿਸੇ ਪਾਸੇ ਨੂੰ, ਨਾ ਸਾਡਾ ਇੱਥੇ ਕੂੜਾ ਕਰਕਟ ਸਿੱਟਣ ਨੂੰ ਆ। ਅਸੀਂ ਬਹੁਤ ਮਜਬੂਰ ਆ। ਸਾਡੀਆਂ ਬੀਹਾਂ ਬਣਦਿਆਂ ਨੂੰ ਜਿਹੜਾ ਆਉਂਦਾ ਮਿੱਠੀਆਂ ਗੋਲੀਆਂ ਦੇ ਜਾਂਦਾ, ਹਾਂਜੀ ਤੁਹਾਡੀ ਬੀਹੀ ਬਣੂਗੀ, ਕੋਈ ਨਹੀਂ ਬਣਾਉਂਦਾ ਮੁੜ ਕੇ। ਅਸੀਂ ਪਹਿਲਾਂ ਹੁਣ ਤੁਸੀਂ ਹੱਥ ਬੰਨ੍ਹਦੇ, ਫਿਰ ਅਸੀਂ ਬੰਨ੍ਹਦੇ ਆ। ਸਾਡਾ ਮਸਲਾ ਹੱਲ ਨਹੀਂ ਕਰਿਆ। ਬਹੁਤ ਆ ਆ ਕੇ ਚਲੇ ਗਏ, ਬਥੇਰਿਆਂ ਮੂਹਰੇ ਹੱਥ ਬੰਨ੍ਹ ਲਏ, ਸਾਡੀ ਕਿਸੇ ਨੇ ਨਹੀਂ ਸੁਣੀ। ਵੋਟ ਨਹੀਂ ਪਾਉਣੀ, ਸਾਡੇ ਕੋਲ ਕੋਈ ਆਵੇ ਨਾ, ਸਾਨੂੰ ਮਜਬੂਰ ਨਾ ਕਰੇ। ਕਿਉਂ ਅਸੀਂ ਸਾਰਿਆਂ ਦਾ ਬਾਈਕਾਟ ਕਰਿਆ ਮਹੱਲੇ ਦੇ ਵਿੱਚ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।